ਸਾਡਾ ਪੰਜਾਬ ਦਾ ਜ਼ਮੀਰ ਨਹੀਂ ਮਰਿਆ। ਅਸੀਂ ਗਿਰ ਕੇ ਕੰਮ ਕਰਨਾ ਨਹੀਂ ਜਾਣਦੇ। ਅਸੀਂ ਗਿਰ ਕੇ ਕੰਮ ਨਹੀਂ ਕਰਨਾ ਕਿ ਕੋਈ ਗੱਲ ਨਹੀਂ, ਅਸੀਂ ਬੱਚੇ ਪਾਲਣੇ ਆ। ਸਾਡੇ ਅੰਦਰ ਜ਼ਮੀਰ ਜਦੋਂ ਮਰ ਜੂਗਾ ਨਾ, ਫਿਰ ਸ਼ਾਇਦ ਅਸੀਂ 400-500 ਤੇ ਅਸੀਂ ਵੀ ਕੰਮ ਕਰ ਲਾਂਗੇ। ਅੱਜ ਦੀ ਡੇਟ ਦੇ ਵਿੱਚ ਅਗਰ 700-800 ਰੁਪਏ ਦਿਹਾੜੀ ਚੱਲਦੀ ਹੈ, ਅਸੀਂ 700-800 ਤੇ ਸਾਡਾ ਪੰਜਾਬੀ ਕੰਮ ਕਰਦਾ। ਅਗਰ ਇਹ 400-500 ਤੇ ਕਰਦੇ ਤਾਂ ਸਾਨੂੰ ਕੰਮ ਨਹੀਂ ਮਿਲਦਾ। ਇਹ ਆਟੋਮੈਟਿਕ ਜਦੋਂ ਸਿਸਟਮ ਇੱਥੇ ਬਦਲਾਵ ਹੋਊਗਾ ਨਾ, ਜਦੋਂ ਪੰਜਾਬ ਦੇ ਵਿੱਚ ਪੰਜਾਬੀ ਨੂੰ ਕੰਮ ਮਿਲੂਗਾ। ਕੁਰਸੀ ਬਚਾਉਣ ਪਿੱਛੇ ਸਾਰੀ ਰਾਜਨੀਤੀ ਹੋ ਰਹੀ ਹੈ। ਵੋਟ ਬੈਂਕ ਵੱਡਾ ਬਣਾਉਣ ਵਾਸਤੇ ਇਹਨਾਂ ਨੂੰ ਇੱਥੇ ਪਰਮਿਸ਼ਨਾਂ ਰਹਿਣ ਦੀ ਦਿੱਤੀਆਂ ਜਾਂਦੀਆਂ ਵਾ। ਤੇ ਪੰਜਾਬ ਤੇ ਜਿਹੜਾ ਬੁਰੀ ਨਜ਼ਰ ਕਰੂਗਾ ਜਾਂ ਦੇਖੂਗਾ, ਉਹਨੂੰ ਬਖਸ਼ਿਆ ਨਹੀਂ ਜਾਊਗਾ, ਚਾਹੇ ਉਹ ਸਰਕਾਰਾਂ ਹੋਣ, ਚਾਹੇ ਉਹ ਕੋਈ ਲੀਡਰ ਹੋਵੇ, ਚਾਹੇ ਉਹ ਕੋਈ ਪੰਜਾਬ ਦਾ ਹੀ ਕੋਈ ਬੰਦਾ ਹੋਵੇ, ਚਾਹੇ ਉਹ ਪ੍ਰਵਾਸੀ ਹੋਵੇ, ਕੋਈ ਹੋਵੇ, ਬਖਸ਼ਿਆ ਨਹੀਂ ਜਾਊਗਾ। ਇਹ ਪੰਜਾਬ ਦੇ ਜਦ ਤੱਕ ਲੀਡਰ ਗੁਰਦੁਆਰੇ ਚੜ੍ਹ ਕੇ ਔਰ ਸੱਚੇ ਮਨ ਨਾਲ ਆਪਣੀ ਲੀਡਰੀ ਨਾ ਕਰਦੇ, ਉਦੋਂ ਤੱਕ ਪੰਜਾਬ ਦਾ ਹਾਲ ਮਾੜਾ ਹੀ ਰਹਿਣਾ ਹੈ। ਸਾਨੂੰ ਇਕੱਠੇ ਹੋਣ ਦੀ ਲੋੜ ਆ। ਜਿੰਨੇ ਮੇਰੇ ਪਿਆਰ, ਜਿੰਨੇ ਮੈਨੂੰ ਸੁਣਦੇ ਪੰਜਾਬੀ ਭਰਾ, ਸਾਰੇ ਇਕੱਠੇ ਹੋ ਜਾਓ। ਜਾਤ ਪਾਤ, ਲੀਡਰਸ਼ਿਪਾਂ ਸਭ ਛੱਡ ਕੇ ਇਕੱਠੇ ਹੋ ਜਾਓ। ਇਸ ਟਾਈਮ ਪੰਜਾਬ ਬਚਾ ਲਓ। ਅਗਰ ਹੁਣ ਤੁਸੀਂ ਸਾਲ ਦੇ ਵਿੱਚ ਪੰਜਾਬ ਬਚਾ ਲਿਆ ਤੇ ਪੰਜਾਬ ਬਚ ਜਾਊਗਾ, ਨਹੀਂ ਤਾਂ ਇਹ ਪੰਜਾਬ ਯੂਪੀ ਬਿਹਾਰ ਬਣ ਕੇ ਰਹਿ ਜਾਊ।
ਆਪਣੇ ਪੰਜਾਬੀ ਵੀ ਤਾਂ ਦੇਖੋ ਬਾਹਰ ਜਾ ਰਹੇ ਨੇ, ਆਪਾਂ ਉਹਨਾਂ ਨੂੰ ਵੀ ਕੁਝ ਕਹੀਏ ਕਿ ਵੀ ਉਹ ਰੁਕਣ, ਪੰਜਾਬ ਦੇ ਵਿੱਚ ਰਹਿਣ ਤਾਂ ਜੋ ਇਹਨਾਂ ਦੀ ਲੋੜ ਨਾ ਪਵੇ।
ਇਹ ਆਟੋਮੈਟਿਕ ਰੁਕਣਗੇ, ਤੁਹਾਡੇ ਜਾਂ ਮੇਰੇ ਕਹਿਣ ਨਾਲ ਰੁਕਣਗੇ ਨਹੀਂ। ਇਹ ਆਟੋਮੈਟਿਕ ਜਦੋਂ ਸਿਸਟਮ ਇੱਥੇ ਬਦਲਾਵ ਹੋਊਗਾ ਨਾ, ਜਦੋਂ ਪੰਜਾਬ ਦੇ ਵਿੱਚ ਪੰਜਾਬੀ ਨੂੰ ਕੰਮ ਮਿਲੂਗਾ। ਹੁਣ ਇੱਕ ਬੰਦਾ ਆ ਕੇ 700-800 ਰੁਪਏ ਦੀ ਦਿਹਾੜੀ ਲਾਉਂਦਾ, ਇਹ 400 ਤੋਂ 500 ਰੁਪਏ ਦਿਹਾੜੀ ਲਾ ਲੈਂਦੇ ਆ। ਸਾਡਾ ਪੰਜਾਬ ਦਾ ਜ਼ਮੀਰ ਨਹੀਂ ਮਰਿਆ। ਅਸੀਂ ਗਿਰ ਕੇ ਕੰਮ ਕਰਨਾ ਨਹੀਂ ਜਾਣਦੇ। ਅਸੀਂ ਗਿਰ ਕੇ ਕੰਮ ਨਹੀਂ ਕਰਨਾ ਕਿ ਕੋਈ ਗੱਲ ਨਹੀਂ, ਅਸੀਂ ਬੱਚੇ ਪਾਲਣੇ ਆ। ਸਾਡੇ ਅੰਦਰ ਜ਼ਮੀਰ ਜਦੋਂ ਮਰ ਜੂਗਾ ਨਾ, ਫਿਰ ਸ਼ਾਇਦ ਅਸੀਂ 400-500 ਤੇ ਅਸੀਂ ਵੀ ਕੰਮ ਕਰ ਲਾਂਗੇ। ਅੱਜ ਦੀ ਡੇਟ ਦੇ ਵਿੱਚ ਅਗਰ 700-800 ਰੁਪਏ ਦਿਹਾੜੀ ਚੱਲਦੀ ਹੈ, ਅਸੀਂ 700-800 ਤੇ ਸਾਡਾ ਪੰਜਾਬੀ ਕੰਮ ਕਰਦਾ। ਅਗਰ ਇਹ 400-500 ਤੇ ਕਰਦੇ ਤਾਂ ਸਾਨੂੰ ਕੰਮ ਨਹੀਂ ਮਿਲਦਾ।
ਸੈਂਡਵਿਚ ਜੀ, ਸਾਡੇ ਪੰਜਾਬੀ ਲੋਕਾਂ ਦੇ ਵਿੱਚ ਕੀ ਕਮੀ ਹੈ ਜੋ ਪ੍ਰਵਾਸੀ ਆ ਕੇ ਉਹਨਾਂ ਦੀ ਜਗ੍ਹਾ ਲੈ ਰਹੇ? ਕਿਤੇ ਨਾ ਕਿਤੇ ਤਾਂ ਦੇਖੋ, ਕਿਤੇ ਨਾ ਕਿਤੇ ਤਾਂ ਕਮੀ ਹੈਗੀ ਹੈ ਕਿ
ਕੋਈ ਸਾਡੇ ਪੰਜਾਬ ਦੇ ਵਿੱਚ ਲੀਡਰਾਂ ਦੀ ਕਮੀ ਹੈ, ਜਿਹੜਾ ਸਾਡੇ ਇਹਨਾਂ ਨੂੰ ਇਹ ਪਹਿਲ ਦੇ ਆਧਾਰ ਤੇ। ਸਰ, ਮੈਂ ਪਹਿਲਾਂ ਵੀ ਇੱਕ ਮੁੱਦਾ ਚੱਕਿਆ ਸੀ।
ਸਿਸਟਮ ਨਹੀਂ ਸੈੱਟ ਹੈਗਾ।
ਸਾਰਾ ਸਿਸਟਮੈਟਿਕ ਕੰਮ ਹੈ। ਕੁਰਸੀ ਬਚਾਉਣ ਪਿੱਛੇ ਸਾਰੀ ਰਾਜਨੀਤੀ ਹੋ ਰਹੀ ਹੈ। ਵੋਟ ਬੈਂਕ ਵੱਡਾ ਬਣਾਉਣ ਵਾਸਤੇ ਇਹਨਾਂ ਨੂੰ ਇੱਥੇ ਪਰਮਿਸ਼ਨਾਂ ਰਹਿਣ ਦੀ ਦਿੱਤੀਆਂ ਜਾਂਦੀਆਂ ਵਾ। ਸਾਡੇ ਪੰਜਾਬ ਨੂੰ ਪਤਾ ਕਿ ਅਗਰ ਪੰਜਾਬ ਦੇ ਵਿੱਚ ਕੋਈ ਗੱਲ ਹੋਈ, ਇਹਨਾਂ ਨੇ ਮਿੰਟ ਤੋਂ ਟਰੈਕਟਰ ਚੱਕ ਲੈਣੇ ਆ, ਟਰਾਲੀਆਂ ਚੱਕ ਲੈਣੀਆਂ, ਰੋਡ ਜਾਮ ਕਰ ਦੇਣੇ ਆ। ਇਹ ਲੋਕ ਰੋਡ ਜਾਮ ਨਹੀਂ ਕਰਦੇ, ਵੋਟ ਬੈਂਕ ਆ ਬਹੁਤ ਵੱਡਾ ਇਹਨਾਂ ਵਾਸਤੇ। ਸੋਚੋ ਨਾ ਕਿੱਥੇ ਗੱਲ ਕਰ ਰਿਹਾ ਮੈਂ। ਇਹ ਪੰਜਾਬ ਦੇ ਜਦ ਤੱਕ ਲੀਡਰ ਗੁਰਦੁਆਰੇ ਚੜ੍ਹ ਕੇ ਔਰ ਸੱਚੇ ਮਨ ਨਾਲ ਆਪਣੀ ਲੀਡਰੀ ਨਾ ਕਰਦੇ, ਉਦੋਂ ਤੱਕ ਪੰਜਾਬ ਦਾ ਹਾਲ ਮਾੜਾ ਹੀ ਰਹਿਣਾ ਹੈ। ਅਸੀਂ ਪਹਿਲਾਂ ਜਦੋਂ ਅਲੱਗ-ਅਲੱਗ ਇੱਕ ਦੂਜੇ ਦਾ ਪ੍ਰੋਟੈਸਟ ਕਰਦੇ ਸੀ, ਨਿਹੰਗ ਸਿੰਘ ਜਥੇਬੰਦੀ ਅਲੱਗ ਕਰਦੇ ਸੀ, ਹਿੰਦੂ ਲੀਡਰ ਅਲੱਗ ਕਰਦੇ ਸੀ, ਕੋਈ ਆਪਣੇ ਆਪਣੇ ਲੱਗੇ ਸੀ। ਅੱਜ ਇੱਕ ਪੰਜਾਬ ਦੇ ਵਾਸੀ ਹੋਣ ਦੇ ਨਾਲ ਆਪਾਂ ਪੰਜਾਬ ਦੇ ਪਹਿਲਾਂ ਤਾਂ ਸਭ ਤੋਂ ਪਹਿਲਾਂ ਪੰਜਾਬੀ ਅਗਰ ਪੰਜਾਬ 'ਚ ਜੰਮੇ ਆ, ਸਾਡਾ ਫਰਜ਼ ਬਣਦਾ ਕਿ ਆਪਣੇ ਪੰਜਾਬ ਦੀ ਰੱਖਿਆ ਕਰਨੀ। ਅਸੀਂ ਪੰਜਾਬ ਬਚਾਉਣ ਦੀ ਗੱਲ ਕਰ ਰਹੇ ਹਾਂ, ਪੰਜਾਬ ਬਚਾਉਣ ਦਾ ਹੀ ਸਾਡਾ ਵਿਸ਼ਾ ਵਾ, ਹੋਰ ਸਾਡਾ ਕੋਈ ਵਿਸ਼ਾ ਨਹੀਂ। ਸਾਡੇ ਪੰਜਾਬ ਤੇ ਜਿਹੜਾ ਬੁਰੀ ਨਜ਼ਰ ਕਰੂਗਾ ਜਾਂ ਦੇਖੂਗਾ, ਉਹਨੂੰ ਬਖਸ਼ਿਆ ਨਹੀਂ ਜਾਊਗਾ, ਚਾਹੇ ਉਹ ਸਰਕਾਰਾਂ ਹੋਣ, ਚਾਹੇ ਉਹ ਕੋਈ ਲੀਡਰ ਹੋਵੇ, ਚਾਹੇ ਉਹ ਕੋਈ ਪੰਜਾਬ ਦਾ ਹੀ ਕੋਈ ਬੰਦਾ ਹੋਵੇ, ਚਾਹੇ ਉਹ ਪ੍ਰਵਾਸੀ ਹੋਵੇ, ਕੋਈ ਹੋਵੇ, ਬਖਸ਼ਿਆ ਨਹੀਂ ਜਾਊਗਾ ਜੀ ਉਹ।
ਸੈਂਡਵਿਚ ਜੀ, ਲਾਸਟ ਸਵਾਲ ਹੈ, ਕਿਵੇਂ ਬਚਾਓਗੇ ਤੇ ਕਿਸ ਤਰ੍ਹਾਂ ਦਾ ਪੰਜਾਬ ਚਾਹੁੰਦੇ ਹੋ? ਲਾਸਟ ਸਵਾਲ ਤੇ।
ਦੇਖੋ, ਇਹ ਤਾਂ ਤੁਹਾਨੂੰ ਮੈਂ ਪਹਿਲਾਂ ਹੀ ਦੱਸ ਚੁੱਕਾ, ਅਸੀਂ ਪੰਜਾਬ ਸ਼ਾਂਤੀ ਚਾਹੁੰਦੇ ਹਾਂ। ਅਸੀਂ ਉਹ ਮਹਾਰਾਜਾ ਰਣਜੀਤ ਸਿੰਘ ਵਰਗਾ ਰਾਜ ਚਾਹੁੰਦੇ ਹਾਂ।
ਸਮਝੋ ਨਾ, ਅਸੀਂ ਉਹ ਖਾਲਸ ਰਾਜ ਚਾਹੁੰਦੇ ਆ। ਖਾਲਸ ਰਾਜ ਕਹਿੰਦਾ ਪਿਓਰ ਰਾਜ, ਜਿਹਦੇ ਵਿੱਚ ਕੋਈ ਜਾਤੀ ਬਾਤੀ ਨਹੀਂ, ਕੋਈ ਕਿਸੇ ਨਾਲ ਕੋਈ ਲੜਾਈ ਨਹੀਂ। ਅਸੀਂ ਉਹ ਰਾਜ ਚਾਹੁੰਦੇ ਹਾਂ।
ਕੀ ਕਰਨ ਦੀ ਲੋੜ ਹੈ ਸਾਨੂੰ?
ਸਾਨੂੰ ਇਕੱਠੇ ਹੋਣ ਦੀ ਲੋੜ ਆ। ਜਿੰਨੇ ਮੇਰੇ ਪਿਆਰ, ਜਿੰਨੇ ਮੈਨੂੰ ਸੁਣਦੇ ਪੰਜਾਬੀ ਭਰਾ, ਸਾਰੇ ਇਕੱਠੇ ਹੋ ਜਾਓ। ਜਾਤ ਪਾਤ, ਲੀਡਰਸ਼ਿਪਾਂ ਸਭ ਛੱਡ ਕੇ ਇਕੱਠੇ ਹੋ ਜਾਓ। ਇਸ ਟਾਈਮ ਪੰਜਾਬ ਬਚਾ ਲਓ। ਅਗਰ ਹੁਣ ਤੁਸੀਂ ਸਾਲ ਦੇ ਵਿੱਚ ਪੰਜਾਬ ਬਚਾ ਲਿਆ ਤੇ ਪੰਜਾਬ ਬਚੂਗਾ, ਨਹੀਂ ਤਾਂ ਇਹ ਪੰਜਾਬ ਯੂਪੀ ਬਿਹਾਰ ਬਣ ਕੇ ਰਹਿ ਜੂਗਾ।
ਜੇ ਗੱਲ ਕਰਾਂ, ਜੇ ਹਰ ਇੱਕ ਸਮਾਜ ਨੂੰ ਇਕੱਠਾ ਕਰ ਰਹੇ ਹੋ, ਜੇ ਪ੍ਰਵਾਸੀ ਨੂੰ ਵੀ ਇਕੱਠਾ ਕਰਕੇ ਪੰਜਾਬ ਨੂੰ ਅੱਗੇ ਵਧਾਉਣ ਦੀ ਗੱਲ ਕੀਤੀ ਜਾਵੇ?
ਹਾਂ, ਅਗਰ ਜਿਹੜੇ ਪ੍ਰਵਾਸੀ, ਦੇਖੋ, ਪਹਿਲਾਂ ਮੈਂ ਤੁਹਾਨੂੰ ਕਹਾਂ, ਉਹ ਵੀ ਸਾਡੇ ਹਿੰਦੁਸਤਾਨ, ਇੰਡੀਆ ਦਾ ਹਿੱਸਾ ਵਾ। ਮੈਂ ਤੁਹਾਨੂੰ 70% ਪ੍ਰਵਾਸੀ ਜਿਹੜੇ ਨੇ ਸਾਡੇ ਕੋਲ ਵੀ ਕੰਮ ਕਰਦੇ ਨੇ, ਸਾਡੇ ਯਾਰ ਦੋਸਤ ਨੇ, ਮਿੱਤਰ ਨੇ, ਉਹ ਵੀ ਆ। ਪਰ ਉਹ 30% ਦੇ ਜਿਹੜੇ ਸਾਡੇ ਪੰਜਾਬ 'ਚ ਗੰਦ ਪਾਉਂਦੇ, ਜਾ ਕੇ ਬੱਸ ਅੱਡਿਆਂ ਤੇ ਥੁੱਕਦੇ ਨੇ ਔਰ ਉੱਥੇ ਜਾ ਕੇ ਲੇਟਦੇ ਨੇ, ਗੰਦ ਪਾਉਂਦੇ, ਮੈਂ ਉਹਨਾਂ ਦੇ ਖਿਲਾਫ ਆ। ਮੈਂ ਹਰ ਪ੍ਰਵਾਸੀ ਦੇ ਖਿਲਾਫ ਨਹੀਂ। ਕੋਸ਼ਿਸ਼ ਕੀਤੀ ਜਾਊਗੀ, ਜਿਹੜਾ ਬੰਦਾ ਸਾਡੇ ਨਾਲ ਚੱਲਣ ਦੀ ਕੋਸ਼ਿਸ਼ ਕਰੂਗਾ ਪੰਜਾਬ ਬਚਾਉਣ ਵਾਸਤੇ, ਅਸੀਂ ਉਹਨਾਂ ਨੂੰ ਨਾਲ ਲੈ ਕੇ ਚੱਲਾਂਗੇ।